ਅਸਲਾਮੁ ਅਲੈਕਮ ਵੀਰੋ, ਕੀ ਹਾਲ ਏ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰ ਜੀ, ਅਜ ਦੀ ਕਥਾ ਦੇ ਵਿੱਚ ਨਾ Sant Singh maskeen ji ਦੱਸਦੇ ਪਏ ਐ ਤਿੰਨ ਕੰਮਾਂ ਦੇ ਬਾਰੇ ਕਿ ਅਗਰ ਤਿੰਨ ਕੰਮ ਮਨੁੱਖ ਜਾਂ ਇਨਸਾਨ ਛੱਡ ਦੇ ਨਾ, ਤਾਂ ਕਾਮਯਾਬ ਹੋ ਜਾਏਗਾ।
ਕਾਮਯਾਬੀ ਦਾ ਰਾਹ ਦੱਸਣ ਡਏ ਆ।
ਹਾਂਜੀ, ਬਿਲਕੁਲ, ਕਿ ਸਿਰਫ ਤਿੰਨ ਚੀਜ਼ਾਂ ਛੱਡ ਦੇ ਨਾ ਤੇ ਕਾਮਯਾਬੀ ਉਹਦੇ ਕਦਮ ਚੁੰਮੇਗੀ।
ਇੱਕ ਇਨਸਾਨ ਦੀ।
ਤੇ ਉਹ ਤਿੰਨ ਚੀਜ਼ਾਂ ਕਿਹੜੀਆਂ ਵਾ, ਉਸ ਦੇ ਬਾਰੇ ਖੈਰ ਆਪਾਂ ਚੱਲ ਕੇ ਦੇਖ ਲੈਣੇ ਪਹਿਲਾਂ ਅੱਜ ਦੀ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ।
ਤੇ ਇਹ ਤੋਂ ਪਹਿਲੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਸਦੀਵੀ ਸੁਖ ਦੀ ਕਿਸੇ ਕੋਲ ਆਸ ਰੱਖਣੀ, ਐਸੇ ਮਨੁੱਖ ਨੂੰ ਹੀ ਕਹਿੰਦੇ ਨੇ ਭੁਲੇਖੇ 'ਚ ਹੈ, ਭਰਮ ਦੇ 'ਚ ਹੈ। ਸ਼ਾਇਦ ਆਪ ਨੂੰ ਪਤਾ ਹੋਵੇ, ਵੇਦਾਂਤ ਮੂਰਖਤਾ ਦੇ 3 ਲੱਛਣ ਦੱਸਦਾ ਹੈ। ਵਿਅਰਥ ਆਸ਼ਾ, ਪਹਿਲਾ ਮੂਰਖਤਾ ਦਾ ਲੱਛਣ ਇਹ ਦੱਸਦਾ ਹੈ। ਦੂਜਾ ਵਿਅਰਥ ਕਰਮ, ਤੀਸਰਾ ਵਿਅਰਥ ਗਿਆਨ। ਕਹਿੰਦਾ ਮੂੜ ਮਨੁੱਖ ਦੀ ਕਿਸ ਤਰ੍ਹਾਂ ਪਹਿਚਾਣ ਕਰੋਗੇ? ਵੇਦਾਂਤ ਆਚਾਰੀਆ ਕਹਿੰਦੇ ਨੇ ਇਹ ਲੱਛਣ ਤਿੰਨ ਨੇ। ਵਿਅਰਥ ਆਸ਼ਾ, ਵਿਅਰਥ ਆਸ਼ਾ ਕੀ? ਕਿਸੇ ਕੋਲੋਂ ਸੁੱਖ ਦੀ ਆਸਾ। ਤੇ ਜੇ ਮੈਨੂੰ ਕਿਸੇ ਕੋਲ ਸੁੱਖ ਮਿਲ ਸਕਦਾ, ਫਿਰ ਪਰਮਾਤਮਾ ਦੀ ਕੀ ਲੋੜ ਹੈ? ਗੱਲ ਖਤਮ। ਫਿਰ ਕੀ ਲੋੜ ਹੈ ਪਰਮਾਤਮਾ ਦਾ ਨਾਮ ਜਪਣ ਦੀ? ਕਿਸੇ ਕੋਲ ਸਦੀਵੀ ਸੁੱਖ ਦੀ ਆਸਾ ਰੱਖਣੀ, ਸਦੀਵੀ ਸੁੱਖ ਮੈਂ ਕਹਿ ਰਿਹਾ, ਸਦੀਵੀ ਸੁੱਖ ਨਹੀਂ ਹੈ, ਪਰ ਆਸਾ ਰੱਖਣੀ, ਕਹਿੰਦੇ ਨੇ ਮੂਰਖਤਾ ਦਾ ਇਹ ਪਹਿਲਾ ਲੱਛਣ ਵਿਅਰਥ ਆਸ਼ਾ। ਹਰ ਸੁੱਖ ਬੇਰਸ ਹੋ ਜਾਂਦਾ ਹੈ, ਹਰ ਸੁੱਖ ਦੁੱਖ ਦੇ ਵਿੱਚ ਬਦਲ ਜਾਂਦਾ ਹੈ, ਹਰ ਸੁੱਖ ਆਮ ਰੋਜ਼ ਦੀ ਰੂਟੀਨ ਬਣ ਜਾਂਦਾ ਹੈ, ਕੁਝ ਵੀ ਨਹੀਂ, ਕੁਝ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦੂਸਰਾ ਵਿਅਰਥ ਕਰਮ, ਕਿਹੜਾ ਵਿਅਰਥ ਕਰਮ? ਜਿਹਦਾ ਕੋਈ ਫਲ ਹੀ ਨਹੀਂ ਹੈ, ਕੁਝ ਵੀ ਫਲ ਨਹੀਂ। ਜੈਸੇ ਹੁਣ ਕਹੀਏ ਪੁੰਨਿਆਂ ਦਾ ਵਰਤ ਰੱਖਦਾ ਪਿਆ, ਮੱਸਿਆ ਦਾ ਵਰਤ ਰੱਖਦਾ ਪਿਆ, ਪਿੱਪਲ ਨੂੰ ਪਾਣੀ ਦਿੰਦਾ ਪਿਆ। ਇੱਕ ਤਿਉਹਾਰ ਹੈ ਭਾਰਤ ਦੇ ਵਿੱਚ, ਉਸ ਦਿਨ ਮਾਤਾਵਾਂ ਆਂਵਲੇ ਦੇ ਦਰਖਤ ਨੂੰ ਧਾਗਾ ਬੰਨਣਗੀਆਂ। ਆਂਵਲੇ ਦਾ ਇੱਕ ਦਰਖਤ ਕਿਧਰੇ ਸਾਡੇ ਗੁਰਮਤਿ ਸਮਾਗਮ ਸਥਾਨ ਤੇ, ਕਦੀ ਕਦੀ ਉਹਨਾਂ ਦਾ ਤਿਉਹਾਰ ਸਾਡੇ ਛੋਟੇ ਸਮਾਗਮ ਦੇ ਦਿਨਾਂ 'ਚ ਆ ਜਾਂਦਾ। ਬੜੀਆਂ ਮਾਤਾਵਾਂ ਆਉਂਦੀਆਂ ਨੇ ਹਿੰਦੂ ਘਰਾਣੇ ਦੀਆਂ। ਕਈ ਦਫਾ ਰਾਗੀ ਸਿੰਘ ਔਖੇ ਹੁੰਦੇ ਨੇ ਤੇ ਡਿਸਟਰਬ ਕਰਨ ਗਿਆ ਵੀ ਆਪਣੇ ਗੀਤ ਗਾਣ ਲੱਗ ਪੈਂਦੀਆਂ ਨੇ।
ਤੇ ਕਈ ਦਫਾ ਮੈਨੂੰ ਕਿਹਾ, ਇਹ ਆਂਵਲਾ ਕੱਟ ਦਿਓ। ਮੈਂ ਕਿਹਾ ਨਹੀਂ, ਲੱਗਿਆ ਹੋਇਆ ਠੀਕ ਹੈ। ਕਦੀ ਕਦਾਈ ਇਸ ਤਰ੍ਹਾਂ ਹੁੰਦਾ ਹੈ, ਅੱਗੇ ਪਿੱਛੇ ਤਿਉਹਾਰ ਉਹਨਾਂ ਦਿਨਾਂ 'ਚ ਨਹੀਂ ਆਉਂਦਾ। ਉਹ ਧਾਗਾ ਲਪੇਟਦੀਆਂ ਨੇ, ਪਰਕਰਮਾ ਕਰਦੀਆਂ ਨੇ, ਗੀਤ ਗਾਉਂਦੇ ਨੇ, ਫਿਰ ਉੱਥੇ ਪੈਸੇ ਰੱਖ ਜਾਂਦੀਆਂ ਨੇ। ਉੱਥੇ ਦਾ ਚੌਕੀਦਾਰ ਚੁੱਕ ਲੈਂਦਾ, ਲੱਸੀ ਪਾਉਂਦੀਆਂ ਨੇ, ਦੁੱਧ ਪਾਉਂਦੀਆਂ ਨੇ। ਬੜੇ ਵਿਅਰਥ ਕਰਮ ਹੈ। ਦੁੱਧ ਪਿਲਾਣਾ ਹੈ, ਕਿਸੇ ਜੀਵ ਜੰਤੂ ਨੂੰ ਪਿਲਾਓ, ਦਰਖਤ ਦੀ ਖੁਰਾਕ ਦੁੱਧ ਨਹੀਂ ਹੈ। ਜੈਸੇ ਪਾਣੀ ਦੇ ਚ ਰਹਿ ਸਕਦੀ ਹੈ ਮਛਲੀ, ਦੁੱਧ ਦੇ ਚ ਨਹੀਂ ਰਹਿ ਸਕਦੀ। ਦੁੱਧ ਦੇ ਮਟਕੇ ਚ ਪਾਓਗੇ, ਮਰ ਜਾਏਗੀ। ਦੁੱਧ ਉਸ ਦੀ ਗਿਜ਼ਾ ਨਹੀਂ ਹੈ, ਪਾਣੀ ਹੈ। ਦਰਖਤ ਦੀ ਖੁਰਾਕ ਦੁੱਧ ਨਹੀਂ ਹੈ, ਪਾਈ ਜਾਂਦਾ ਹੈ। ਲੱਸੀ ਪਾਈ ਜਾਂਦਾ ਹੈ, ਧਾਗਾ ਲਪੇਟੀ ਜਾਂਦੇ ਨੇ, ਪੈਸੇ ਸੁੱਟੀ ਜਾਂਦੇ ਨੇ, ਪੈਸੇ ਦਰਿਆਵਾਂ 'ਚ ਸੁੱਟੀ ਜਾਂਦੇ ਨੇ, ਪੈਸੇ ਸਰੋਵਰਾਂ 'ਚ ਸੁੱਟੀ ਜਾਂਦੇ ਨੇ। ਮੈਂ ਸਮਝਦਾ ਸੀ ਇਹ ਕਰਮ ਕਾਂਡ ਸਿਰਫ ਭਾਰਤ ਦੇ 'ਚ ਹੈ, ਮੈਂ ਤੇ ਸਾਰੇ ਯੂਰਪ ਦੇ 'ਚ ਦੇਖਿਆ, ਜਿੱਥੇ ਦੇਖਣਗੇ ਪਾਣੀ ਪੈਸੇ ਸੁੱਟਦੇ ਨੇ, ਅੰਗਰੇਜ਼ ਪੈਸੇ ਸੁੱਟਦੇ ਨੇ। ਹੈਰਾਨਗੀ ਹੋਈ ਮੈਨੂੰ ਦੇਖ ਕੇ। ਇਹਨੂੰ ਕਹਿੰਦੇ ਨੇ ਵਿਅਰਥ ਕਰਮ, ਵਿਅਰਥ ਕਰਮ। ਤੀਸਰਾ, ਵਿਅਰਥ ਗਿਆਨ, ਜਿਹਨੂੰ ਅਮਲ ਦੇ ਚ ਨਹੀਂ ਲਿਆਣਾ, ਨਹੀਂ ਲਿਆਣਾ। ਪਤਾ ਤੇ ਚੱਲ ਗਿਆ, ਲੇਕਿਨ ਅਮਲ ਦੇ ਚ ਨਹੀਂ ਲਿਆਣਾ, ਵਰਤਨ ਦੇ ਚ ਨਹੀਂ ਲਿਆਣਾ। ਵੇਦਾਂਤ ਆਚਾਰੀਆ ਕਹਿੰਦੇ ਨੇ ਮੂਰਖਤਾ ਦੇ 3 ਲੱਛਣ ਨੇ: ਵਿਅਰਥ ਆਸ਼ਾ, ਵਿਅਰਥ ਕਰਮ, ਵਿਅਰਥ ਗਿਆਨ। ਹੁਣ ਮੈਂ ਫਿਰ ਅਰਜ਼ ਕਰਾਂ, ਗਿਆਨ ਪ੍ਰਾਪਤ ਹੁੰਦਾ ਹੈ ਧਿਆਨ ਨਾਲ, ਬਿਨਾਂ ਧਿਆਨ ਤੋਂ ਗਿਆਨ ਨਹੀਂ ਪ੍ਰਾਪਤ ਹੁੰਦਾ। ਕਿਸੇ ਚੀਜ਼ ਦਾ ਵੀ ਗਿਆਨ ਲੈਣਾ ਹੈ, ਉਹਦੇ ਧਿਆਨ ਪੂਰਾ ਦੇਣਾ ਪਏਗਾ। ਧਿਆਨ ਬੀਜ ਹੈ ਗਿਆਨ ਦਾ। ਚਾਹੇ ਨੇਕੀ ਦਾ ਗਿਆਨ ਲੈਣਾ ਹੈ, ਬਦੀ ਦਾ ਗਿਆਨ ਲੈਣਾ ਹੈ, ਪਦਾਰਥ ਦਾ ਗਿਆਨ ਲੈਣਾ ਹੈ, ਪਰਮਾਤਮਾ ਦਾ ਗਿਆਨ ਲੈਣਾ ਹੈ, ਬਿਨਾਂ ਧਿਆਨ ਤੋਂ ਨਹੀਂ ਮਿਲੇਗਾ। ਭਾਰਤ ਦੇ ਤੇ ਧਰਮ ਨੂੰ ਕਹਿੰਦੇ ਨੇ ਧਿਆਨ ਸਾਧਨਾ, ਬਈ ਉਹ ਧਿਆਨ ਸਾਧਨਾ ਕਰ ਰਿਹਾ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਧਿਆਨ ਧਰੋ ਤੈ ਕੋ ਮਨ ਮੈਂ, ਜੈ ਕੋ ਅਮਤੋਜ ਸਭੇ ਜਗ ਛਾਇਆ। ਧਿਆਨ ਜੋੜੋ, ਇਹ ਤੇ ਸਾਰੀ ਧਿਆਨ ਸਾਧਨਾ ਦੀ ਗੱਲ ਹੈ। ਜਿਸ ਨਾਲ ਧਿਆਨ ਨਹੀਂ ਜੁੜਦਾ ਪਿਆ, ਉਸ ਦਾ ਗਿਆਨ ਨਹੀਂ ਮਿਲੇਗਾ। ਹੁਣ ਦੂਸਰਾ ਨੁਕਤਾ, ਪਦਾਰਥ ਦਾ ਧਿਆਨ ਜਦ ਗਿਆਨ ਬਣ ਜਾਂਦਾ ਹੈ, ਗਿਆਨ ਬਿਖਰ ਜਾਂਦਾ ਹੈ, ਧਿਆਨ ਵੀ ਬਿਖਰ ਜਾਂਦਾ ਹੈ। ਪਤਾ ਹੈ ਕਿਉਂ?
ਮੈਂ ਇੱਕ ਦਫਾ ਫਿਰ ਦੁਹਰਾਉਂਦਾ ਤਾਂ ਕਿ ਗੱਲ ਪੂਰੀ ਪਕੜ ਦੇ ਚ ਆ ਜਾਏ। ਸ਼ੁਰੂ ਸ਼ੁਰੂ ਦੇ ਵਿੱਚ ਕਾਰ ਚਲਾਣਾ ਸਿੱਖ ਰਿਹਾ, ਬੜਾ ਧਿਆਨ ਹੈ, ਬੜਾ ਧਿਆਨ ਹੈ, ਬੜਾ ਧਿਆਨ ਹੈ। ਇੱਕ ਦਿਨ ਧਿਆਨ ਗਿਆਨ ਬਣ ਗਿਆ। ਹੁਣ ਤੇ ਕੀ ਹੈ, ਨਾਲ ਬੈਠੇ ਸਾਥੀ ਨਾਲ ਗੱਲਾਂ ਬਾਤਾਂ ਕਰਦਿਆਂ ਗੱਡੀ ਚਲਾ ਰਿਹਾ। ਹੁਣ ਤੇ ਟੇਪ ਸੁਣਦਿਆਂ ਗੱਡੀ ਚਲਾ ਰਿਹਾ। ਕਿਉਂ? ਧਿਆਨ ਬਿਖਰ ਗਿਆ। ਕਿਉਂ ਬਿਖਰ ਗਿਆ? ਧਿਆਨ ਗਿਆਨ ਬਣ ਗਿਆ। ਇੱਕ ਗਿਆਨ ਕਤਈ ਬਿਖਰਦਾ ਨਹੀਂ, ਇੱਕ ਧਿਆਨ ਕਤਈ ਬਿਖਰਦਾ ਨਹੀਂ। ਕਿੱਥੇ? ਸ਼ਬਦ ਦੇ ਜੋੜਿਆ ਹੋਇਆ, ਪ੍ਰਭੂ ਦੇ ਜੋੜਿਆ ਹੋਇਆ। ਕਿਉਂ? ਗਿਆਨ ਕਦੀ ਪੂਰਾ ਨਹੀਂ ਹੁੰਦਾ, ਹੁੰਦਾ ਹੀ ਨਹੀਂ। ਕਰੋੜਾਂ ਜ਼ਿੰਦਗੀਆਂ ਮਨੁੱਖ ਪ੍ਰਾਪਤ ਕਰ ਲਵੇ ਤਾਂ ਵੀ ਪਰਮਾਤਮਾ ਕੁਝ ਬਾਕੀ ਰਹਿ ਜਾਂਦਾ ਹੈ। ਬਹੁਤਾ ਕਹੀਏ ਬਹੁਤਾ ਹੋਵੇ, ਬਹੁਤਾ ਹੋਵੇ। ਔਰ ਜਿਤਨਾ ਮਨੁੱਖ ਜਾਣਦਾ ਹੈ, ਕਹਿੰਦਾ ਕੁਝ ਵੀ ਨਹੀਂ, ਇਹ ਤੇ ਕੁਝ ਵੀ ਨਹੀਂ, ਇਹ ਤੇ ਕੁਝ ਵੀ ਨਹੀਂ। ਅਗਰ ਕੋਈ ਇਹ ਜਾਣਨ ਦਾ ਦਾਅਵਾ ਕਰ ਲਵੇ, ਮੈਂ ਪ੍ਰਮਾਤਮਾ ਨੂੰ ਪੂਰਾ ਜਾਣ ਲਿਆ, ਜਗਤ ਗੁਰੂ ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸੋਈ ਅਜਾਨ ਕਹੇ ਮੈਂ ਜਾਣਿਆ। ਅਣਜਾਣ ਸਮਝ ਲਓ, ਮੂੜ੍ਹ ਸਮਝ ਲਓ। ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨਹਾਰ ਨਾ ਛਾਨਾ ਰੇ। ਜਿਹੜੇ ਥੋੜੇ ਬਹੁਤ ਵੀ ਅਨੁਭਵੀ ਨੇ, ਜ਼ਰੂਰ ਪਕੜ ਦੇ ਚ ਆਏਗੀ। ਪਰਮਾਤਮਾ ਦੇ ਚ ਇੱਕ ਦਫਾ ਧਿਆਨ ਜੁੜ ਜਾਏ, ਬਿਖਰਦਾ ਨਹੀਂ। ਕਿਉਂ? ਗਿਆਨ ਕਦੀ ਪੂਰਾ ਨਹੀਂ ਹੁੰਦਾ। ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਅਵਤਾਰਾਂ ਕੋਲ ਵੀ ਗਿਆਨ ਪੂਰਾ ਨਹੀਂ ਆਉਂਦਾ। ਅਵਤਾਰ ਨਾ ਪਾਵੇ ਅੰਤ, ਪਰਮੇਸ਼ਰ ਪਾਰਬ੍ਰਹਮ ਬੇਅੰਤ। ਮਹਾਰਾਜ ਤੇ ਇੰਜ ਕਹਿੰਦੇ, ਠੀਕ ਹੈ, ਕੋਈ ਅੰਸਾ ਅਵਤਾਰ ਹੈ, ਕੋਈ ਦੋ ਕਲਾ ਅਵਤਾਰ ਹੈ, ਕੋਈ ਅੱਠ ਕਲਾ ਅਵਤਾਰ ਹੈ, ਕੋਈ 12 ਕਲਾ, 14 ਕਲਾ, ਕੋਈ 16 ਕਲਾ ਅਵਤਾਰ ਹੈ, ਹੋਣ ਪਏ। ਅਵਤਾਰ ਨਾ ਪਾਵੇ ਅੰਤ, ਪਰਮੇਸ਼ਰ ਪਾਰਬ੍ਰਹਮ ਬੇਅੰਤ। ਇਸ ਵਾਸਤੇ ਰਹੱਸ ਬਣਿਆ ਰਹੇਗਾ, ਰਮਜ਼ ਬਣੀ ਰਹੇਗੀ। ਰਮਜ਼ ਰਹੱਸ ਕਿਸ ਨੂੰ ਕਹਿੰਦੇ ਨੇ? ਅਚਰਜਤਾ, ਬਿਸਮਾਦ। ਸਾਇੰਟਿਸਟ ਕੋਲ ਬਿਸਮਾਦ ਨਹੀਂ ਆਉਂਦਾ, ਜਾਣ ਲਿਆ ਪਦਾਰਥ ਨੂੰ, ਧਿਆਨ ਬਿਖਰ ਗਿਆ, ਗਿਆਨ ਮਿਲ ਗਿਆ। ਚੋਟੀ ਦੇ ਸਾਇੰਟਿਸਟ ਕੋਲ ਵੀ ਵਿਆਕੁਲਤਾ, ਬੇਚੈਨੀ ਹੋਵੇਗੀ, ਰਹੱਸ ਤੇ ਰਮਜ਼ ਨਹੀਂ ਹੋਵੇਗੀ। ਰਹੱਸ ਤੇ ਰਮਜ਼ ਸੰਤ ਕੋਲ ਹੁੰਦੀ ਹੈ, ਭਗਤ ਕੋਲ ਹੁੰਦੀ ਹੈ, ਬ੍ਰਹਮ ਗਿਆਨੀ ਕੋਲ ਹੁੰਦੀ ਹੈ। ਹਰ ਵਕਤ ਅਚਰਜਤਾ ਹੁੰਦੀ ਹੈ। ਕਹਿੰਦੇ ਨੇ ਅਚਰਜਤਾ ਮਾਸੂਮ ਬੱਚੇ ਕੋਲ ਵੀ ਆਉਂਦੀ ਹੈ, ਪਰ ਉਹਦੀ ਅਚਰਜਤਾ ਅਗਿਆਨ ਤੇ ਖੜੀ ਹੈ। ਫੁੱਲ ਨੂੰ ਵੇਖ ਕੇ ਵੀ ਅਚਰਜ ਹੋ ਜਾਂਦਾ ਹੈ, ਤਿਤਲੀ ਨੂੰ ਉੱਡਦਾ ਹੋਇਆ ਦੇਖ ਕੇ ਵੀ ਅਚਰਜ ਹੋ ਜਾਂਦਾ ਹੈ, ਭੌਰੇ ਦੀ ਗੁੰਜਾਰ ਸੁਣ ਕੇ ਵੀ ਮਾਸੂਮ ਬੱਚਾ ਅਚਰਜ ਹੋ ਜਾਂਦਾ ਹੈ।
ਅਚਰਜਤਾ ਕਿੱਥੇ ਪੈਦਾ ਹੁੰਦੀ ਹੈ? ਜਾਣੀਏ ਤੇ ਪੂਰਾ ਜਾਣ ਨਾ ਸਕੀਏ। ਬੱਚੇ ਦੀ ਅਚਰਜਤਾ, ਬਿਸਮਾਦ, ਰਮਜ਼, ਰਹੱਸ ਅਗਿਆਨ ਤੇ ਖੜਾ, ਉਹਨੂੰ ਸਮਝ ਨਹੀਂ ਹੈ। ਸੰਤ ਦਾ ਰਹੱਸ, ਰਮਜ਼ ਗਿਆਨ ਤੇ ਖੜਾ ਹੈ। ਕਿਹੜੇ ਗਿਆਨ ਤੇ ਖੜਾ ਹੈ? ਗਿਆਨ ਮਿਲ ਗਿਆ ਹੈ, ਪਰ ਪਤਾ ਚੱਲ ਗਿਆ ਪੂਰਾ ਗਿਆਨ ਨਹੀਂ ਮਿਲ ਸਕਦਾ, ਨਹੀਂ ਮਿਲ ਸਕਦਾ, ਨਹੀਂ ਮਿਲ ਸਕਦਾ। ਤੋ ਬਿਸਮ ਬਿਸਮ ਬਿਸਮੇ ਹੀ ਭਈਐ, ਲਾਲ ਗੁਲਾਲ ਰੰਗਾਰੇ, ਕਹੋ ਨਾਨਕ ਸੰਤਨ ਰਸ ਆਈਐ, ਜਿਉ ਚਾਖ ਗੂੰਗਾ ਮੁਸਕਾਰੇ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੋ ਕਿਆ ਕਹੀਏ। ਹੁਣ ਮੈਂ ਫਿਰ ਅਰਜ਼ ਕਰਾਂ, ਧਿਆਨ ਜਿਸ ਪਾਸੇ ਹੈ, ਗਿਆਨ ਉਸੇ ਦਾ ਹੀ ਮਿਲੇਗਾ, ਉਸੇ ਦਾ ਹੀ ਜੋ ਹੈ ਮਿਲੇਗਾ। ਪਰਮਾਤਮਾ ਦਾ ਗਿਆਨ ਉਦੋਂ ਮਿਲਦਾ ਹੈ ਜਦ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰੀਏ, ਅਨੁਕੂਲ ਕਰੀਏ, ਉਂਝ ਨਹੀਂ ਮਿਲਦਾ। ਪਰਮਾਤਮਾ ਦੇ ਮਾਰਗ ਤੇ ਚਲਾਈਏ, ਗੁਰੂ ਪੰਥ ਤੇ ਚਲਾਈਏ। ਕਹਿੰਦੇ ਨੇ ਗੁਰੂ ਪੰਥ ਹੈ ਕੀ? ਦੋ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ। ਇਹਦੀ ਸੰਤ ਵਿਨੋਬਾ ਭਾਵੇ ਨੇ ਬੜੀ ਭਾਰੀ ਵਿਆਖਿਆ ਕੀਤੀ ਹੈ। ਮੰਨੇ ਮਗ ਨ ਚੱਲੇ ਪੰਥ, ਮੰਨੇ ਧਰਮ ਸੇਤੀ ਸੰਬੰਧ। ਮਹਾਰਾਜ ਕਹਿੰਦੇ ਜੋ ਧਰਮ ਦਾ ਪੰਥ ਹੈ ਉਸ ਤੇ ਤੇ ਚੱਲਦਾ ਨਹੀਂ, ਤੇ ਜੋ ਧਰਮ ਦਾ ਪੰਥ ਨਹੀਂ ਹੈ ਉਸੇ ਤੇ ਚੱਲਦਾ ਹੈ। ਧਰਮ ਨੂੰ ਮੰਨਣ ਵਾਲਾ ਉਸ ਪੰਥ ਤੇ ਚੱਲਦਾ ਹੀ ਨਹੀਂ ਜਿਹੜਾ ਪੰਥ ਪਰਮਾਤਮਾ ਤੱਕ ਜਾਂਦਾ ਹੀ ਨਹੀਂ। ਮੰਨੇ ਮਗ ਨ ਚੱਲੇ ਪੰਥ। ਕਹਿੰਦੇ ਨੇ ਮਾਰਗ ਪਰਮਾਤਮਾ ਤੱਕ ਜਾਂਦਾ ਹੈ, ਭਾਵ ਇਹ ਕਰਮ ਧਾਰਮਿਕ ਹੈ, ਪਰ ਜਿਸ ਕਰਮ ਦੇ ਵਿੱਚ ਧਰਮ ਦੀ ਸੁਗੰਧ ਨਹੀਂ ਹੈ, ਪ੍ਰਭੂ ਨੂੰ ਮੰਨਣ ਵਾਲਾ ਉਸ ਮਾਰਗ ਤੇ ਨਹੀਂ ਚਲੇਗਾ, ਉਹ ਕਰਮ ਕਾਂਡ ਨਹੀਂ ਕਰੇਗਾ, ਨਹੀਂ ਕਰੇਗਾ। ਤੋ ਚਲੋ ਫਿਰ ਧਰਮ ਦਾ ਪੰਥ ਕੀ ਹੈ? ਇਹ ਸ਼ਲੋਕ ਵਾਰਾਂ ਤੋਂ ਵਧੀਤ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਬੜੇ ਗਹਿਰਾਈ ਨਾਲ ਲੈਣਾ। ਮਹਾਰਾਜ ਕਹਿੰਦੇ ਨੇ, ਪੰਥਾ ਪ੍ਰੇਮ ਨਾ ਜਾਣਈ, ਭੂਲੀ ਫਿਰੇ ਗਵਾਰ, ਨਾਨਕ ਹਰ ਬਿਸਰਾਏ ਕੇ ਔਂਦੇ ਨਰਕ ਅੰਧਾਰ। ਪੰਥਾ ਪ੍ਰੇਮ, ਪ੍ਰੇਮ ਦਾ ਪੰਥ ਹੀ ਪ੍ਰਭੂ ਦਾ ਪੰਥ ਹੈ, ਪ੍ਰੇਮ ਦਾ ਪੰਥ ਹੀ ਪਰਮਾਤਮਾ ਦਾ ਪੰਥ ਹੈ, ਪ੍ਰੇਮ ਦਾ ਪੰਥ ਹੀ ਗੁਰੂ ਦਾ ਪੰਥ ਹੈ, ਗੁਰੂ ਪੰਥ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ, ਮਠ ਭੂਲ ਨਾ ਮਾਨੇ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਦੋ ਗਿਆਨੀ ਲੜ ਪੈਣਗੇ, ਗਿਆਨ ਨਾਲ ਹਿਰਦਾ ਸ਼ੁੱਧ ਨਹੀਂ ਹੁੰਦਾ।
ਦੋ ਦਾਨੀ ਵੀ ਲੜ ਪੈਣਗੇ, ਦਾਨ ਵੀ ਹਿਰਦੇ ਨੂੰ ਸ਼ੁੱਧ ਨਹੀਂ ਕਰਦਾ। ਦੋ ਸੇਵਾਦਾਰ ਵੀ ਲੜ ਪੈਣਗੇ ਸੇਵਾ ਕਰਦੇ ਹੋਇਆਂ। ਅਕਸਰ ਭਾਰਤ ਦੇ ਦੇਖਿਆ, ਭਾਂਡੇ ਮਾਂਜਣ ਵਾਲੇ ਬੰਦਿਆਂ ਨੂੰ ਮਾਂਜਣ ਲੱਗ ਪੈਂਦੇ ਨੇ, ਜੋੜੇ ਝਾੜਨ ਵਾਲੇ ਮਨੁੱਖਾਂ ਨੂੰ ਝਾੜਨ ਲੱਗ ਪੈਂਦੇ ਨੇ, ਥੱਪੜ ਝਾੜਨ ਵਾਲੇ ਫਿਰ ਬੰਦਿਆਂ ਨੂੰ ਝਾੜਨ ਲੱਗ ਪੈਂਦੇ ਨੇ। ਸੇਵਾ ਕਰਕੇ ਵੀ ਹਿਰਦਾ ਸ਼ੁੱਧ ਨਹੀਂ ਹੁੰਦਾ। ਹਿਰਦਾ ਕਿਸ ਨਾਲ ਸ਼ੁੱਧ ਹੁੰਦਾ ਹੈ? ਪ੍ਰੇਮ ਨਾਲ, ਪ੍ਰੇਮ ਨਾਲ। ਜਿਸ ਨਾਲ ਪ੍ਰੇਮ ਹੈ, ਉਸ ਨਾਲ ਧੋਖਾ ਕਰਨਾ ਬੜਾ ਔਖਾ ਹੈ। ਜਿਸ ਨਾਲ ਪ੍ਰੇਮ ਹੈ, ਉਹਨੂੰ ਚੋਟ ਪਹੁੰਚਾਣੀ ਬੜੀ ਔਖੀ ਹੈ। ਜਿਸ ਨਾਲ ਪ੍ਰੇਮ ਹੈ, ਉਸ ਨਾਲ ਛਲ ਕਪਟ ਕਰਨਾ ਬੜਾ ਔਖਾ ਹੈ। ਜਿਸ ਨਾਲ ਪ੍ਰੇਮ ਹੈ, ਉਹਦੇ ਪ੍ਰਤੀ ਹਿਰਦਾ ਸ਼ੁੱਧ ਹੋ ਜਾਂਦਾ ਹੈ ਤੇ ਸਾਰੇ ਬ੍ਰਹਿਮੰਡ ਨਾਲ ਪ੍ਰੇਮ, ਪਰਮਾਤਮਾ ਨਾਲ ਪ੍ਰੇਮ ਦਾ ਮਤਲਬ ਕੀ ਹੈ? ਸਮੂਹ ਨਾਲ ਪ੍ਰੇਮ। ਪੂਰਨ ਪ੍ਰੇਮ ਪ੍ਰਤੀਤ ਸਜੇ, ਬ੍ਰਤ ਗੋੜ ਮੜੀ ਮਠ ਭੂਲ ਨ ਮਾਨੇ। ਉਸ ਦਾ ਹਿਰਦਾ ਸਾਰਿਆਂ ਦੇ ਪ੍ਰਤੀ ਸ਼ੁੱਧ ਹੋ ਜਾਂਦਾ। ਪ੍ਰੇਮ ਤੋਂ ਬਿਨਾਂ ਹਿਰਦੇ ਦੀ ਸ਼ੁੱਧੀ ਨਹੀਂ ਆਉਂਦੀ। ਪਰ ਹੁਣ ਪ੍ਰੇਮ ਕਿਸ ਤਰ੍ਹਾਂ ਪੈਦਾ ਹੁੰਦਾ ਹੈ? ਜਿਹਨੂੰ ਰੋਜ਼-ਰੋਜ਼ ਯਾਦ ਕਰੀਏ, ਯਾਦ ਕਰੀਏ, ਯਾਦ ਹੀ ਪ੍ਰੇਮ ਬਣ ਜਾਂਦੀ। ਜਿਵੇਂ ਖਾਧਾ ਹੋਇਆ ਭੋਜਨ ਕੁਝ ਪੜਾਵਾਂ ਤੋਂ ਲੰਘ ਕੇ ਇੱਕ ਦਿਨ ਖੂਨ ਬਣ ਜਾਂਦਾ ਹੈ। ਬਾਰ-ਬਾਰ ਦੀ ਯਾਦ ਹੀ ਪ੍ਰੇਮ ਬਣ ਜਾਂਦੀ ਹੈ। ਪਰ ਸਵਾਲ ਇਹ ਪੈਦਾ ਹੁੰਦਾ ਹੈ, ਹਿਰਦਾ ਕਿਹਨੂੰ ਯਾਦ ਕਰੇਗਾ? ਜਿਸ ਤੋਂ ਹਿਰਦਾ ਪ੍ਰਭਾਵਿਤ ਹੈ, ਦੂਜੇ ਨੂੰ ਨਹੀਂ ਯਾਦ ਕਰ ਸਕਦਾ। ਜਿਸ ਤੋਂ ਮਨ ਪ੍ਰਭਾਵਿਤ ਨਹੀਂ, ਮਨ ਉਸ ਨੂੰ ਯਾਦ ਨਹੀਂ ਕਰੇਗਾ। ਇਹ ਵੀ ਮੈਂ ਅਰਜ਼ ਕਰਾਂ, ਪਰਿਵਾਰ ਤੋਂ ਮਨ ਪ੍ਰਭਾਵਿਤ ਹੈ, ਪਰਿਵਾਰ ਦੀ ਯਾਦ ਆਪੇ ਚੱਲਦੀ ਹੈ, ਆਪੇ ਚੱਲਦੀ ਹੈ। ਕਿਆ ਵਾਜੇ ਵਜਾਣ ਦੀ ਲੋੜ ਹੈ ਪੁੱਤਰ ਨੂੰ ਯਾਦ ਕਰਨ ਵਾਸਤੇ? ਪਤੀ ਪਤਨੀ ਨੂੰ ਯਾਦ ਕਰਨ ਵਾਸਤੇ ਕਥਾ ਕੀਰਤਨ ਦੀ ਲੋੜ ਹੈ? ਧਨ ਸੰਪਦਾ ਨੂੰ ਯਾਦ ਕਰਨ ਵਾਸਤੇ ਕਿਆ ਕਥਾ ਕਹਾਣੀਆਂ ਦੀ ਲੋੜ ਹੈ? ਫਿਲਸਫਾ ਘੋਟਣ ਦੀ ਲੋੜ ਹੈ? ਪਰਿਵਾਰ ਦੀ ਯਾਦ ਆਪੇ ਆਉਂਦੀ ਹੈ, ਪਦਾਰਥਾਂ ਦੀ ਯਾਦ ਆਪੇ ਆਉਂਦੀ ਹੈ। ਰਹਿ ਗਈ ਗੱਲ ਪਰਮਾਤਮਾ ਨੂੰ ਯਾਦ ਕਰਨਾ ਹੈ, ਵਾਜੇ ਵਜਾਓ, ਤਬਲੇ ਖੜਕਾਓ, ਕਥਾ ਕਰੋ, ਕਹਾਣੀਆਂ ਕਰੋ, ਫਿਲਸਫਾ ਘੋਟੋ, ਸਭ ਕੁਝ ਕਰੋ, ਪਰ ਮੈਂ ਅਰਜ਼ ਕਰਾਂ, ਯਾਦ ਫਿਰ ਵੀ ਨਹੀਂ ਆਉਂਦਾ। ਕਾਰਨ, ਜਿਸ ਤੋਂ ਮਨ ਪ੍ਰਭਾਵਿਤ ਨਹੀਂ, ਮਨ ਨਹੀਂ ਯਾਦ ਕਰਦਾ। ਤੇ ਜਦ ਯਾਦ ਹੀ ਨਹੀਂ ਕਰਦਾ ਤਾਂ ਪ੍ਰੇਮ ਕਿੱਥੇ? ਜਿਸ ਤੋਂ ਹਿਰਦਾ ਪ੍ਰਭਾਵਿਤ ਹੋ ਜਾਂਦਾ ਹੈ, ਉਹ ਯਾਦ ਬਣ ਜਾਂਦੀ ਹੈ। ਮਨ ਉਸ ਨੂੰ ਮੰਗਦਾ ਹੈ, ਚਾਹੀਦਾ ਮੈਨੂੰ, ਪ੍ਰਭਾਵਿਤ ਹੋ ਗਿਆ। ਇਹੀ ਯਾਦ ਪ੍ਰੇਮ ਬਣ ਜਾਂਦੀ ਹੈ। ਪ੍ਰੇਮ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ, ਪਾਵਨ ਕਰ ਦਿੰਦਾ ਹੈ, ਪਵਿੱਤਰ ਕਰ ਦਿੰਦਾ ਹੈ।
ਮਨੁੱਖੀ ਮਨ ਪਰਮਾਤਮਾ ਦੇ ਅਨੁਕੂਲ ਹੋਵੇ ਤੇ ਇੱਕ ਦਿਨ ਜੋ ਕੁਝ ਪ੍ਰਾਪਤ ਹੁੰਦਾ ਹੈ, ਗਿਆਨ ਤੇ ਪ੍ਰੇਮ, ਜਿਹਦੀ ਕੋਈ ਸੀਮਾ ਨਹੀਂ, ਅੰਤ ਨਹੀਂ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ। ਤੋ ਅਨੁਕੂਲ ਕਰਨ ਦਾ ਢੰਗ ਸਤਿਗੁਰ ਨੇ ਪੰਜ ਪੜਾਅ ਦੱਸੇ ਨੇ, ਜਿਹਨੂੰ ਪੰਜ ਖੰਡ ਕਹਿੰਦੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਝੋਲੀ ਪੰਜ ਬਾਣੀਆਂ ਪਾਈਆਂ। ਪ੍ਰਥਮ ਜਪ, ਆਪ ਦੀ ਗਿਆਤ ਲਈ ਅਰਜ਼ ਕਰਾਂ, ਜਪ ਬਾਣੀ ਦਾ ਨਾਮ ਹੈ। ਉੱਪਰ ਜੋ ਹੈ ਉਹ ਮੰਗਲਾਚਰਨ ਹੈ, ਮੂਲ ਮੰਤਰ ਹੈ। ਜਪ ਤੋਂ ਪਹਿਲੇ ਵੀ ਦੋ ਡੰਡੀਆਂ ਨੇ, ਬਾਅਦ ਵਿੱਚ ਵੀ ਦੋ ਡੰਡੀਆਂ ਨੇ। ਬੰਦ ਕਰ ਦਿੱਤਾ ਹੈ ਜਪ ਸ਼ਬਦ ਨੂੰ ਸਤਿਗੁਰ ਨੇ, ਬੰਦ ਕਰ ਦਿੱਤਾ ਹੈ। ਇਹਨੂੰ ਉੱਪਰ ਵੀ ਨਾ ਜੋੜਨਾ, ਥੱਲੇ ਵੀ ਨਾ ਜੋੜਨਾ, ਸਿਰਫ ਬਾਣੀ ਦਾ ਨਾਮ ਹੈ। ਗੁਰ ਪ੍ਰਸਾਦ, ਇਸ ਤੋਂ ਬਾਅਦ ਦੋ ਡੰਡੀਆਂ ਜੋੜ ਦਿੱਤੀਆਂ ਨੇ, ਇੱਕ ਪੰਕਤੀ ਪੂਰੀ ਹੋ ਗਈ। ਜਿੱਥੇ ਦੋ ਡੰਡੀਆਂ ਆ ਜਾਣ, ਪੂਰਾ ਹੋ ਗਿਆ, ਇਹ ਫੁੱਲ ਸਟਾਪ ਹੁੰਦਾ ਹੈ, ਪੰਕਤੀ ਪੂਰੀ ਹੋ ਗਈ। ਜਪ ਬਾਣੀ ਦਾ ਨਾਮ ਹੈ। ਹੁਣ ਜਪ ਸ਼ੁਰੂ ਹੁੰਦਾ ਹੈ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਲਮ ਸ਼ਾਇਰੀ ਰੱਖਣ ਵਾਲੇ ਜਾਣਦੇ ਨੇ, ਸ਼ਲੋਕ ਹੈ, ਪੌੜੀ ਵੀ ਨਹੀਂ ਹੈ, ਇਹ ਸ਼ਲੋਕ ਹੈ। ਗੁਰੂ ਗ੍ਰੰਥ ਸਾਹਿਬ ਦੇ ਸ਼ਲੋਕ ਨੇ, ਸਵਈਏ ਨੇ, ਕਵਿਤ ਨੇ, ਛੰਦ ਨੇ, ਪਦੇ ਨੇ, ਔਰ ਪਦੇ ਵੀ ਕਈ ਤਰ੍ਹਾਂ ਦੇ, ਦੁਪਦੇ, ਤ੍ਰਿਪਦੇ, ਚੌਪਦੇ, ਪੰਜ ਪਦੇ, ਅਸ਼ਟਪਦੀਆਂ, ਦੋਹੇ ਨੇ। ਇਹ ਸ਼ਲੋਕ ਹੈ। ਜਿਸ ਤਰ੍ਹਾਂ ਉਰਦੂ ਦੀ ਸ਼ਾਇਰੀ ਦੇ ਵਿੱਚ ਕਿੱਤਾ ਹੈ, ਰੁਬਾਈ ਹੈ, ਗਜ਼ਲ ਹੈ, ਨੰਦ ਲਾਲ ਦੀ ਬਾਣੀ ਨੂੰ ਅਸੀਂ ਕਹਿੰਦੇ ਹਾਂ ਗਜ਼ਲਾਂ ਭਾਈ ਨੰਦ ਲਾਲ। ਕੁਝ ਨਜ਼ਮਾਂ ਵੀ ਨੇ ਉਹਦੇ 'ਚ, ਲੇਕਿਨ ਬਹੁਤੀਆਂ ਗਜ਼ਲਾਂ ਨੇ। ਉਰਦੂ ਸ਼ਾਇਰੀ ਦਾ ਇਹ ਰੂਪ ਹੈ। ਭਾਰਤ ਦੀ ਭਾਸ਼ਾਵਾਂ ਦੀ ਜਿਹੜੀ ਸ਼ਾਇਰੀ ਹੈ, ਉਹਨੂੰ ਛੰਦ ਕਹਿੰਦੇ ਨੇ। ਛੰਦ ਹਜ਼ਾਰਾਂ ਕਿਸਮਾਂ ਦੇ ਨੇ, ਸੈਂਕੜੇ ਕਿਸਮਾਂ ਦੇ, ਤੇ ਆਪ ਦਸਮ ਗ੍ਰੰਥ ਦੇ ਦੇਖ ਸਕਦੇ ਹੋ। ਚਾਚਰੀ ਛੰਦ, ਭੁਜੰਗ ਪ੍ਰਯਾਤ ਛੰਦ, ਏਕ ਅਛਰੀ ਛੰਦ। ਹੈਰਾਨਗੀ ਹੁੰਦੀ ਹੈ, ਇਤਨੇ ਛੰਦ, ਇਤਨੇ ਪ੍ਰਕਾਰ ਦੇ ਛੰਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਿਆਨ ਕੀਤੇ ਨੇ। ਮੈਂ ਤੇ ਇੱਥੇ ਤੱਕ ਸੁਣਿਆ, ਜਦ ਮੈਂ ਸ਼ਾਂਤੀ ਨਿਕੇਤਨ ਦੇਖਣ ਗਿਆ ਸੀ, ਰਵਿੰਦਰ ਨਾਥ ਟੈਗੋਰ ਆਪਣੇ ਵਿਦਿਆਰਥੀਆਂ ਨੂੰ ਜਾਪ ਸਾਹਿਬ ਤੋਂ ਛੰਦਾਬੰਦੀ ਸਿਖਾਉਂਦੇ ਸਨ, ਕਵਿਤਾ ਦੀ ਚਾਲ ਸਿਖਾਉਂਦੇ ਸਨ। ਬਈ ਸਿੱਖੋ ਗੁਰੂ ਗੋਬਿੰਦ ਸਿੰਘ ਤੋਂ, ਇੰਨੇ ਕਿਸਮਾਂ ਦੇ ਛੰਦ, ਇਤਨੇ ਪ੍ਰਕਾਰ ਦੇ ਛੰਦ, ਭੁਜੰਗ ਪ੍ਰਯਾਤ ਛੰਦ। ਜਿਵੇਂ ਸੱਪ ਟੇਢਾ ਚੱਲਦਾ ਹੈ ਨਾ, ਉਹ ਛੰਦ ਵੀ ਟੇਢਾ ਚੱਲਦਾ ਹੈ, ਜਿਹੜਾ ਟੇਢਾ ਚੱਲੇ। ਚਾਚਰੀ ਛੰਦ ਕੁਮਾਯੂੰ ਦੀ ਪਹਾੜੀਆਂ ਦੇ ਵਿੱਚ ਗਾਏ ਜਾਂਦੇ ਨੇ। ਜਦ ਨਾਨਕ ਮਤੇ ਦੀਵਾਲੀ ਵਾਲੇ ਦਿਨ ਬੜਾ ਭਾਰੀ ਇਕੱਠ ਹੁੰਦਾ ਹੈ, ਸੰਗਤਾਂ ਆਉਂਦੀਆਂ ਨੇ, ਇਹ ਪਹਾੜੀ ਲੋਕ ਵੀ ਆਉਂਦੇ ਨੇ, ਹਿੰਦੂ ਵੀਰ। ਇਹ ਉੱਥੇ ਬੈਠ ਕੇ ਫਿਰ ਆਪਣੀ ਪਹਾੜੀ ਭਾਸ਼ਾ ਦੇ ਚਾਚਰੀ ਛੰਦ ਗਾਉਂਦੇ ਨੇ।
ਸਾਰਾ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਉਪਮਾ ਕਰਦੇ ਨੇ, ਜਿਤਨੇ ਗੁਰੂ ਕੇ Sikh ਪਹੁੰਚਦੇ ਨੇ, ਉਸ ਤੋਂ ਦੁੱਗਣੇ ਪਹਾੜੀਏ ਪਹੁੰਚਦੇ ਨੇ, ਕੁਮਾਯੂੰ ਦੀ ਪਹਾੜੀਆਂ ਤੇ। ਔਰ ਉੱਥੇ ਮੈਨੂੰ ਪਤਾ ਚੱਲਿਆ ਕਿ ਚਾਚਰੀ ਛੰਦ ਇਤਨਾ ਵੱਡਾ ਛੰਦ ਹੈ, ਮਹਾਨ ਛੰਦ ਹੈ, ਔਰ ਇਹਦੀ ਗਾਇਕੀ ਉਹਨਾਂ ਕੋਲ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਾਚਰੀ ਛੰਦ ਦੇ ਵਿੱਚ ਬਹੁਤ ਸਾਰੀ ਬਾਣੀ ਉਚਾਰਨ ਕੀਤੀ ਹੈ। ਭੁਜੰਗ ਪ੍ਰਯਾਤ ਛੰਦ, ਸੰਗੀਤ ਭੁਜੰਗ ਪ੍ਰਯਾਤ ਛੰਦ ਵੀ ਹੈ, ਜਿਹਦੇ ਸੰਗੀਤ ਵੀ ਚੱਲੇਗਾ, ਛੰਦ ਵੀ ਚੱਲੇਗਾ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਇਹਦੇ ਤੁਹਾਡਾ ਟਾਈਮ ਨਾ ਲਵਾਂ। ਇਹ ਸ਼ਲੋਕ ਹੈ, ਪੌੜੀ ਸ਼ੁਰੂ ਹੁੰਦੀ ਹੈ, ਸੋਚੇ ਸੋਚ ਨਾ ਹੋਵੇ, ਇਹ ਪਹਿਲੀ ਪੌੜੀ ਹੈ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਇਹ ਪੌੜੀ ਸਮਾਪਤ ਹੋ ਗਈ। ਇੱਕ ਪੌੜੀ। ਮੂਲ ਮੰਤਰ ਨੂੰ ਕਈ ਪਹਿਲੀ ਪੌੜੀ ਦਾ ਪਾਠ ਆਖੀ ਜਾਂਦੇ ਨੇ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਗੁਰਦੁਆਰੇ ਆਉਂਦੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜਪ ਕਿਸ ਦਾ ਕਰਨਾ ਹੈ? ਸੱਚ ਦਾ ਕਰਨਾ ਹੈ। ਸੱਚ ਕੀ ਹੈ? ਜਿਹਦੇ ਹੁਕਮ ਦੇ ਸਭ ਕੁਝ ਹੈ, ਜਿਹਦੇ ਹੁਕਮ ਦੇ ਸਭ ਕੁਝ ਹੈ, ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ, ਉਹਦੀ ਬਣਾਈ ਹੋਈ ਮਰਿਆਦਾ ਤੋਂ ਬਾਹਰ ਕੁਝ ਵੀ ਨਹੀਂ। ਇੱਕ ਮਰਿਆਦਾ ਬਣਾ ਦਿੱਤੀ ਹੈ, ਇੰਨਾ ਵੱਡਾ ਸਾਗਰ ਹੈ, ਮਛਲੀ ਜਿੱਥੇ ਚਾਹੇ ਜਾ ਸਕਦੀ ਹੈ, ਜਾ ਸਕਦੀ ਹੈ, ਹਜ਼ਾਰਾਂ ਮੀਲ ਦੀ ਯਾਤਰਾ ਕਰ ਸਕਦੀ ਹੈ, ਬੰਗਾਲ ਦੀ ਖਾੜੀ 'ਚ ਵੀ ਜਾ ਸਕਦੀ ਹੈ, ਪ੍ਰਸ਼ਾਂਤ ਮਹਾਸਾਗਰ ਦੇ 'ਚ ਵੀ ਜਾ ਸਕਦੀ ਹੈ, ਇੰਡੀਅਨ ਓਸ਼ਨ ਦੇ ਵਿੱਚ ਵੀ ਜਾ ਸਕਦੀ ਹੈ, ਕਿਧਰੇ ਵੀ ਜਾਏ, ਲੇਕਿਨ ਸਾਗਰ ਤੋਂ ਬਾਹਰ ਨਹੀਂ ਜਾ ਸਕਦੀ। ਲੱਖ ਵੀ ਯਤਨ ਕਰੇ, ਨਹੀਂ ਜਾ ਸਕਦੀ, ਤੜਪ ਕੇ ਮਰ ਜਾਏਗੀ। ਭਰਮਣ ਕਰ ਸਕਦੀ ਹੈ ਸਾਗਰ ਦੇ ਵਿੱਚ। ਮਨੁੱਖ ਕੁਛ ਵੀ ਕਰੇ, ਜੋ ਉਸਨੇ ਮਰਿਆਦਾ ਬਣਾਈ ਹੈ, ਉਸੇ ਦੇ 'ਚ ਹੀ ਕਰ ਸਕਦਾ ਹੈ। ਕਿਸੇ ਪਾਸੇ ਵੀ ਚੱਲ ਸਕਦਾ ਹੈ, ਕੁਛ ਵੀ ਕਰ ਸਕਦਾ ਹੈ, ਚੰਗਾ ਕਰ ਸਕਦਾ ਹੈ, ਮਾੜਾ ਕਰ ਸਕਦਾ ਹੈ। ਜਿਤਨੀ ਉਸਨੇ ਸੀਮਾ ਬਣਾਈ ਹੈ ਸਾਡੀ, ਉਸ ਸੀਮਾ ਦੇ ਵਿੱਚ ਅਸੀਂ ਨੇਕ ਵੀ ਕਰ ਸਕਦੇ ਹਾਂ, ਬਦ ਵੀ ਕਰ ਸਕਦੇ ਹਾਂ। ਬਣਾਈ ਉਸੇ ਨੇ। ਚੂੰਕਿ ਮਰਿਆਦਾ ਉਸੇ ਦੀ ਬਣਾਈ ਹੋਈ ਹੈ, ਸ਼ਕਤੀ ਉਸੇ ਦੀ ਦਿੱਤੀ ਹੋਈ ਹੈ। ਸੰਤ ਕਹਿ ਦਿੰਦੇ ਨੇ, ਸਭ ਕੁਝ ਤੇਰਾ, ਸਾਡਾ ਤੇ ਕੁਝ ਵੀ ਨਹੀਂ, ਕੁਝ ਵੀ ਨਹੀਂ। ਤੇਰੀ ਦਿੱਤੀ ਹੋਈ ਸ਼ਕਤੀ ਨਾਲ ਤੈਨੂੰ ਯਾਦ ਕੀਤਾ, ਤੂੰ ਹਿਰਦਾ ਹੀ ਨਾ ਦਿੰਦਾ, ਕਿਵੇਂ ਯਾਦ ਕਰਦੇ? ਤੂੰ ਅਕਲ ਹੀ ਨਾ ਦਿੰਦਾ ਤੇ ਤੈਨੂੰ ਸਮਝਦੇ ਕਿਵੇਂ? ਤੇਰੀ ਦਿੱਤੀ ਹੋਈ ਅਕਲ ਦੀ ਵਰਤੋਂ ਕੀਤੀ, ਤੇਰੇ ਦਿੱਤੇ ਹੋਏ ਹਿਰਦੇ ਦੀ ਵਰਤੋਂ ਕੀਤੀ, ਤੇਰਾ ਗਿਆਨ ਮਿਲਿਆ, ਤੇਰਾ ਪ੍ਰੇਮ ਮਿਲਿਆ, ਆਨੰਦ ਮਿਲਿਆ, ਇਹ ਤੇਰੀ ਬਖਸ਼ਿਸ਼ ਹੈ, ਤੇਰੀ ਰਹਿਮਤ ਹੈ। ਜਪ ਸੱਚ ਦਾ ਕਰਨਾ, ਵਿਅਕਤੀ ਦਾ ਨਹੀਂ।
ਕਿਸ ਦਾ ਕਰਨਾ ਹੈ? ਜਿਹਦੇ ਹੁਕਮ ਦੇ ਵਿੱਚ ਸਭ ਕੁਝ ਚੱਲ ਰਿਹਾ ਹੈ, ਸਭ ਕੁਝ ਚੱਲ ਰਿਹਾ ਹੈ। ਇਹ ਬਾਰ ਬਾਰ ਦਾ ਜਪ ਕਰਨਾ ਆਪਣੇ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰਨ ਦਾ ਪਹਿਲਾ ਢੰਗ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਅਗਰ ਕੋਈ ਕਰਨ ਲੱਗ ਪਿਆ ਤਾਂ ਜਪ ਦੀ ਵੀ ਆਪਣੀ ਉਮਰ ਆਉਂਦੀ ਹੈ। ਜਿਵੇਂ ਸਰੀਰ ਦੀ ਉਮਰ ਹੈ ਨਾ, ਇਸ ਤਰੀਕੇ ਨਾਲ ਅਸੀਂ ਨਾਪ ਸਕਦੇ ਹਾਂ, ਬੰਦਾ ਧਾਰਮਿਕ ਹੈ, ਪਰ ਅਜੇ ਧਰਮ ਦਾ ਬਚਪਨਾ ਹੈ ਇਹਦੇ ਕੋਲ, ਬਚਪਨਾ ਹੈ। ਬੰਦਾ ਧਾਰਮਿਕ ਹੈ, ਪਰ ਇਹ ਬਾਲਗ ਹੋ ਗਿਆ, ਅਡਲਟ ਹੋ ਗਿਆ, ਸਿਆਣਾ ਹੋ ਗਿਆ, ਸੂਝਵਾਨ ਹੈ। ਬੰਦਾ ਧਾਰਮਿਕ ਹੈ ਤੇ ਬ੍ਰਹਮ ਗਿਆਨੀ ਹੋ ਗਿਆ, ਬਜ਼ੁਰਗ ਹੋ ਗਿਆ, ਇਹ ਤੇ ਬਜ਼ੁਰਗ ਹੋ ਗਿਆ, ਇਸਨੇ ਤੇ ਪਰਮ ਪਦ ਨੂੰ ਪਾ ਲਿਆ, ਪ੍ਰਾਪਤ ਕਰ ਲਿਆ। ਜਿਵੇਂ ਸਰੀਰ ਦਾ ਬਚਪਨਾ, ਜਵਾਨੀ ਤੇ ਬਜ਼ੁਰਗੀ ਆਉਂਦੀ ਹੈ, ਧਰਮ ਦਾ ਬਚਪਨਾ ਵੀ ਆਉਂਦਾ ਹੈ। ਭਗਤ ਕਬੀਰ ਕਹਿੰਦੇ ਨੇ, ਮੈਂ ਬਥੇਰਿਆਂ ਕੋਲ ਧਰਮ ਦਾ ਬਚਪਨਾ ਦੇਖਦਾ। ਕਿਸ ਤਰ੍ਹਾਂ? ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਬੱਚੇ ਦੀ ਪਹਿਚਾਣ ਕੀ ਹੁੰਦੀ ਹੈ? ਉਹ ਹਰ ਚੀਜ਼ ਨੂੰ ਖਿਡੌਣਾ ਸਮਝਦਾ ਹੈ ਤੇ ਖੇਡਣ ਦੀ ਰੁਚੀ ਉਸਦੇ ਅੰਦਰ ਬੜੀ ਪ੍ਰਬਲ ਹੁੰਦੀ ਹੈ। ਉਹਦੇ ਵਾਸਤੇ ਸਭ ਕੁਝ ਖਿਡੌਣਾ ਹੈ, ਸਭ ਕੁਝ ਖਿਡੌਣਾ ਹੈ। ਘਰ ਦੇ ਵਿੱਚ ਕੁਝ ਵੀ ਖਿਡੌਣਾ ਨਾ ਹੋਵੇ ਤੇ ਬੱਚਾ ਪਿਓ ਨੂੰ ਕਹਿ ਦਿੰਦਾ ਹੈ, "ਤੂੰ ਘੋੜਾ ਬਣ, ਮੈਂ ਤੇਰੀ ਪਿੱਠ ਤੇ ਬੈਠਣਾ ਹੈ।" ਤੇ ਪਿਓ ਨੂੰ ਘੋੜਾ ਬਣਾ ਕੇ ਬੱਚਾ ਖੁਸ਼ ਹੁੰਦਾ ਹੈ ਤੇ ਮਮਤਾ ਦਾ ਮਾਰਾ ਹੋਇਆ ਪਿਓ ਵੀ ਘੋੜਾ ਬਣ ਜਾਂਦਾ, ਠੀਕ ਹੈ। ਹੁਣ ਜਿਹੜਾ ਬੱਚਾ ਪਿਓ ਨੂੰ ਵੀ ਖਿਡੌਣਾ ਸਮਝੇ, ਮਾਂ ਨੂੰ ਵੀ ਖਿਡੌਣਾ ਸਮਝੇ, ਯਕੀਨ ਜਾਣੋ, ਗੁਸਤਾਖੀ ਮਾਫ, ਉਹਦੀ ਦ੍ਰਿਸ਼ਟੀ 'ਚ ਗੁਰੂ ਖਿਡੌਣਾ ਹੈ, ਕਥਾ ਕੀਰਤਨ ਖਿਡੌਣਾ ਹੈ, ਸਭ ਕੁਝ ਖਿਡੌਣਾ ਹੈ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਜੋ ਥੋੜਾ ਜਿਹਾ ਸਮਾਂ ਪਾਸ ਕਰਨ ਵਾਸਤੇ ਗੁਰਦੁਆਰੇ ਆ ਗਏ, ਸਮਾਜਿਕ ਰਸਮ ਕਰਕੇ ਆ ਗਏ, ਕਿਸੇ ਕਾਮਨਾ ਕਰਕੇ ਆ ਗਏ, ਅਜੇ ਪ੍ਰਭੂ ਦਾ ਪ੍ਰਭਾਵ ਨਹੀਂ ਪਿਆ। ਕਿਉਂ? ਸੁਣਿਆ ਹੀ ਨਹੀਂ। ਪ੍ਰਭਾਵ ਕਿਸ ਤਰ੍ਹਾਂ ਪਏਗਾ? ਉਹਦੇ ਗੁਣ ਨੂੰ ਸੁਣ। ਸਰਵਣਨ ਗੋਬਿੰਦ ਗੁਣ ਸੁਣੋ, ਅਰ ਗਾਓ ਰਸਨਾ ਗੀਤ। ਸੁਣੀਏ ਦੀ ਚਾਰ ਪੌੜੀਆਂ, ਮੰਨੀਏ ਦੀ ਚਾਰ ਪੌੜੀਆਂ। ਹਿਰਦਾ ਉਸ ਤੋਂ ਪ੍ਰਭਾਵਿਤ ਹੋਵੇ, ਤਾਂ ਹੀ ਮੰਗ ਕਰੇਗਾ, ਤਾਂ ਹੀ ਜਪ ਕਰੇਗਾ।
ਅਗਰ ਪ੍ਰਭਾਵਿਤ ਹੀ ਨਹੀਂ, ਧਿਆਨ ਨਹੀਂ ਚਲੇਗਾ।
ਤੇ ਵੀਰ ਜੀ, اج ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ Sant Singh maskeen ਜੀ ਦੱਸਦੇ ਪਏ ਆ ਕਿ ਇੱਕ ਆਮ ਇਨਸਾਨ ਜਾਂ ਮਨੁੱਖ ਨਾ, ਹਰ ਬੰਦੇ ਕਾਮਯਾਬੀ ਚਾਹੁੰਦਾ ਵਾ ਕਿ ਮੈਂ ਕਾਮਯਾਬ ਹੋ ਜਾਵਾਂ, ਤੇ ਲੇਕਿਨ ਕੀ ਹੈ ਕਿ ਤਿੰਨ ਚੀਜ਼ਾਂ ਉਹ ਛੱਡ ਦੇਣਾ ਤਾਂ ਉਹ ਕਾਮਯਾਬ ਹੋ ਜਾਏਗਾ।
ਬਿਲਕੁਲ ਵੀਰ ਜੀ।
ਪਹਿਲੀ ਚੀਜ਼ ਕੀ ਹੈ ਕਿ ਉਹ ਨਾ ਉਹਦੇ ਕੋਲ ਐਸਾ ਇਲਮ ਹੋਣਾ ਚਾਹੀਦਾ ਜਿਹੜਾ ਕਿ ਫਾਇਦਾ ਦੇਵੇ, ਇਹ ਨਹੀਂ ਕਿ ਫਜ਼ੂਲ ਇਲਮ ਹਾਸਲ ਕਰੀ ਜਾਏ ਜਿਹਦਾ ਫਾਇਦਾ ਹੀ ਕੋਈ ਨਹੀਂ।
ਗਲਤ ਰਾਹ ਵੱਲ ਤੁਰ ਪੈਣਾ, ਗਲਤ ਇੱਕ ਡਾਇਰੈਕਸ਼ਨ ਨਹੀਂ ਵੀਰ ਜੀ। ਜਿਸ ਲਈ ਤੁਹਾਨੂੰ ਇੱਕ ਇਲਮ ਤੋਂ ਮੁਰਾਦ ਵੀਰ ਜੀ ਇਹੀ ਹੈ ਕਿ ਤੁਸੀਂ ਇੱਕ ਤਰੀਕੇ ਨਾਲ ਇੱਕ ਰਾਹ ਜਾਂਦੇ ਹੋ, ਠੀਕ ਹੈ, ਤੁਹਾਨੂੰ ਠੀਕ ਤੁਸੀਂ ਰਸਤੇ ਵੱਲ ਜਾਵੋਗੇ ਤਾਂ ਕਾਮਯਾਬੀ ਲਓਗੇ ਨਾ। ਜਿਸ ਲਈ ਗਲਤ ਰਸਤਾ ਵੀਰ ਜੀ ਤੁਸੀਂ ਚੁਣ ਲਓਗੇ, ਤੁਹਾਨੂੰ ਜਿਸਲੇ ਇਲਮ ਹੀ ਨਹੀਂ ਹੋਏਗਾ ਇੱਕ ਚੀਜ਼ ਬਾਰੇ ਕਿ ਯਾਰ ਇਹ ਠੀਕ ਹੈ, ਇਹ ਗਲਤ ਹੈ। ਇੱਕ ਚੀਜ਼ ਦਾ ਤੁਹਾਨੂੰ ਪਤਾ ਕਿ ਯਾਰ ਇਹਦਾ ਨੁਕਸਾਨ ਹੈ। ਦੇਖੋ ਵੀਰ ਜੀ, ਸ਼ਰਾਬ ਹੈ, ਤੁਹਾਨੂੰ ਪਤਾ ਕਿ ਯਾਰ ਇਹਦਾ ਨੁਕਸਾਨ ਹੈ, ਜਿਸਲੇ ਤੁਸੀਂ ਉਹਨੂੰ ਪੀ ਲੈਂਦੇ ਹੋ ਤੇ ਤੁਸੀਂ ਉਹ ਆਪਣਾ ਆਪ ਖੋ ਦਿੰਦੇ ਹੋ, ਹੋਸ਼ ਗਵਾ ਦਿੰਦੇ ਹੋ, ਤੇ ਉਹ ਤੁਹਾਨੂੰ ਦੁਨੀਆਦਾਰੀ ਤੁਸੀਂ ਭੁੱਲ ਜਾਂਦੇ ਹੋ। ਤੇ ਇਸ ਕਰਕੇ ਤੁਹਾਨੂੰ ਇਲਮ ਹੋਣਾ ਚਾਹੀਦਾ ਵਾ, ਤੁਹਾਨੂੰ ਇੰਨੀ ਕੁ ਨੌਲੇਜ ਹੋਣੀ ਚਾਹੀਦੀ ਕਿ ਕਿਹੜਾ ਕੰਮ ਵੀਰ ਜੀ ਠੀਕ ਹੈ ਤੇ ਕਿਹੜਾ ਗਲਤ ਹੈ, ਕਿਹੜਾ ਚੀਜ਼ ਨੂੰ ਮੈਂ ਅਪਣਾਉਣਾ ਵਾ, ਇਹ ਮੇਰੇ ਵਾਸਤੇ ਫਾਇਦੇਮੰਦ ਹੈ, ਕਿਹੜੀ ਮੇਰੇ ਵਾਸਤੇ ਨੁਕਸਾਨਦੇਹ ਹੈ।
ਬਿਲਕੁਲ। ਤੇ ਦੂਸਰਾ ਉਹ ਦੱਸਦੇ ਪਏ ਸੀ ਕਿ ਐਵੇਂ ਕਿਸੇ ਦੂਸਰੇ ਉੱਤੇ ਆਸ਼ਾ ਲਾ ਲੈਣੀ, ਉਮੀਦ ਲਾ ਲੈਣੀ, ਬਿਲਕੁਲ, ਕਿ ਅੱਲਾਹ ਪਾਕ ਦੀ ਜ਼ਾਤ ਨੂੰ ਛੱਡ ਕੇ ਤੇ ਜਿਹੜੇ ਝੂਠੇ ਪੀਰ ਫਕੀਰ ਹੈ, ਬਾਬੇ ਹੈ, ਇਹਨਾਂ ਕੋਲ ਪਹੁੰਚ ਜਾਣਾ ਕਿ ਇਹੀ ਸਾਡਾ ਕੰਮ ਕਰਨਗੇ, ਹਾਲਾਂਕਿ ਉਹ ਕੁਛ ਵੀ ਨਹੀਂ ਕਰ ਸਕਦੇ। ਹਰ ਚੀਜ਼ ਅੱਲਾਹ ਪਾਕ ਦੀ ਜ਼ਾਤ ਤੋਂ ਲੱਭਦੀ ਹੈ। ਕੋਈ ਸ਼ੈ ਹੈ ਐਸੀ ਜਿਹੜੀ ਅੱਲਾਹ ਪਾਕ ਦੀ ਜ਼ਾਤ ਨਾ ਦੇ ਸਕੇ?
ਨਾ ਵੀਰ ਜੀ।
ਬਸ ਇਹ ਹੈ ਕਿ ਤੁਸੀਂ ਸੱਚੇ ਮਨ ਨਾਲ ਪੁਕਾਰੋ।
ਸੱਚੇ ਮਨ ਨਾਲ। ਦੇਖੋ ਵੀਰ ਜੀ, ਜਿਸ ਲੇ ਕਮਜ਼ੋਰ ਇਮਾਨ ਇਨਸਾਨ ਦਾ ਹੁੰਦਾ ਨਾ, ਤੇ ਉਹ ਇਸ ਤਰ੍ਹਾਂ ਦੇ ਫਿਰ ਗੁੰਮਰਾਹ ਕੰਮ ਕਰਦਾ ਵਾ, ਝੂਠੇ ਬਾਬੇ ਪਖੰਡੀਆਂ ਕੋਲ ਜਾਂਦਾ। ਠੀਕ ਹੈ ਵੀਰ ਜੀ, ਅਸੀਂ ਵੀ ਮੰਨਣੇ ਆ ਅੱਲਾ ਸੋਹਣੇ ਦੀ ਜ਼ਾਤ ਹੈ, ਉਹਨੇ ਆਪਣੇ ਨੇਕ ਬੰਦੇ ਬਣਾਏ ਹੈ ਜਿਹੜੇ ਕਿ ਦੁਨੀਆ ਦੇ ਉੱਤੇ ਮੌਜੂਦ ਹੈ, ਜਿਨ੍ਹਾਂ ਨੂੰ ਕਹਿ ਲਓ ਕਿ ਅੱਲਾ ਸੋਹਣੇ ਦੀ ਤਰਫੋਂ ਸ਼ਿਫਾ ਦਿੰਦੇ ਆ। ਲੇਕਿਨ ਇਸ ਤਰ੍ਹਾਂ ਦੇ ਵੀਰ ਜਿਹੜੇ ਪਖੰਡੀ ਬਾਬੇ ਜਿਹੜੇ ਹੁੰਦੇ ਨਾ, ਉਹਨਾਂ ਦਾ ਕੰਮ ਸਿਰਫ ਹੁੰਦਾ ਪੈਸਾ, ਲਾਲਚ ਸਿਰਫ, ਹੋਰ ਕੋਈ ਕੰਮ ਨਹੀਂ।
ਦੁਕਾਨਦਾਰੀ ਚਲਾਈ ਆ।
ਦੁਕਾਨਦਾਰੀ, ਬੱਕਰੇ ਲੈ ਆ, ਸਿਰੀਆਂ ਲੈ ਆ, ਇੰਨੇ ਆਂਡੇ ਲੈ ਆ, ਇੰਜ ਕਰਦੇ। ਵੀਰ ਜੀ, ਉਹ ਬੰਦਾ ਕਿਸ ਤਰ੍ਹਾਂ ਤੁਹਾਨੂੰ ਫੈਜ਼ਯਾਬ ਦੇ ਸਕਦਾ ਵੈ? ਤੁਸੀਂ ਅੱਲਾ ਸੋਹਣੇ ਦੀ ਜ਼ਾਤ ਕੋਲੋਂ ਮੰਗੋ, ਜਿਹੜਾ ਵਸੀਲਾ ਵੈ, ਜਿਹਨੇ ਦੇਣਾ ਵੈ, ਜਿਹੜਾ ਥੱਕਦਾ ਵੀ ਨਹੀਂ ਦੇਣ ਲੱਗਿਆ ਵੀਰ ਜੀ।
ਬਿਲਕੁਲ, ਬਿਲਕੁਲ। ਤੇ ਤੀਸਰਾ ਵੀਰ ਜੀ, ਜਿਹੜੇ ਐਵੇਂ ਗਲਤ ਤੋਹਮਾਤ ਤੇ ਅਸੀਂ ਬੜਾ ਧਿਆਨ ਦਿੰਨੇ ਆਂ, ਜਿਸ ਤਰ੍ਹਾਂ ਜੀ ਕੋਈ ਸਾਡੀ ਬਿੱਲੀ ਰਾਹ ਕੱਟ ਜੇ ਨਾ, ਓਹੋ ਕਾਲੀ ਬਿੱਲੀ ਰਾਹ ਕੱਟ ਗਈ, ਸਾਡੇ ਲਈ ਤੇ ਨੁਕਸਾਨ ਹੋ ਜਾਏਗਾ। ਸ਼ੀਸ਼ਾ ਟੁੱਟ ਜੇ, ਓਏ ਹੋਏ ਹੋਏ ਮੁਸੀਬਤ ਆ ਜਾਏਗੀ। ਦੁੱਧ ਰੁੜ੍ਹ ਜੇ, ਓਏ ਹੋਏ ਨੁਕਸਾਨ ਹੈ, ਇੰਜ ਤੇ ਬੜਾ ਗਲਤ ਹੋ ਗਿਆ। ਹਾਲਾਂਕਿ ਐਸਾ ਕੋਈ ਵੀ ਨਹੀਂ, ਸਿਰਫ ਇੱਕ ਤੋਹਮਾਤ ਨੇ ਜਿਨ੍ਹਾਂ ਉੱਤੇ ਅਸੀਂ ਇੰਨਾ ਯਕੀਨ ਕਰ ਲੈਂਦੇ ਆਂ ਕਿ ਜਿਹੜੀ ਸਹੀ ਗੱਲ ਉਹ ਵੀ ਨਹੀਂ ਕਰਦੇ। ਬਸ ਆਪਣਾ ਜੈਨੂਅਨ ਕੰਮ ਕਰਨ ਜਾਂਦੇ ਹੋਵੋ ਨਾ ਤੁਸੀਂ, ਬਿਲਕੁਲ, ਤੇ ਕਾਲੀ ਬਿੱਲੀ ਰਾਹ ਕੱਟ ਜੇ ਤੇ ਉਹਨੇ ਨਹੀਂ, ਅੱਜ ਨਹੀਂ ਜਾਣਾ ਜੀ, ਹੁਣ ਨੁਕਸਾਨ ਹੋ ਜਾਏਗਾ। ਯਾਰ, ਉਹ ਬਿੱਲੀ ਕਾਲੀ ਦਾ ਕੀ ਕਸੂਰ ਹੈ? ਜੇ ਉਹ ਕਾਲੀ ਪੈਦਾ ਹੋਈ ਨਾ, ਉਂਝ ਕਸੂਰ ਉਹਦਾ?
ਨਹੀਂ, ਨਹੀਂ ਵੀਰ।
ਜਾਂ ਫਿਰ ਉਹ ਅੱਗੋਂ ਰਾਹ ਕੱਟ ਗਈ ਤੇ ਫੇਰ ਕੀ ਹੋਇਆ? ਬਸ ਇਹ ਫਜ਼ੂਲ ਦੀਆਂ ਤੋਹਮਾਤ ਹੀ ਆ ਨਾ ਵੀਰ ਜੀ। ਤੁਸੀਂ ਕਹਿ ਲਓ ਕਿ ਸਾਡੇ ਛੋਟੇ ਜ਼ਿਹਨ ਅਸੀਂ, ਤਦ ਕਰ ਕੇ ਅਸੀਂ ਦੀਆਂ ਗੱਲਾਂ 'ਚ ਫਸੇ ਆਂ। ਹਾਂਜੀ। ਹਾਲਾਂਕਿ ਉਸ ਜਾਨਵਰ ਦਾ ਕੀ ਕਮਾਲ, ਬਿਲਕੁਲ। ਜਿਹੜੀ ਮੁਸੀਬਤ ਤੁਹਾਡੇ ਨਸੀਬਾਂ 'ਚ ਲਿਖੀ, ਕਿਸਮਤ 'ਚ, ਉਹ ਤੁਹਾਨੂੰ ਮਿਲਣੀ ਹੈ।
ਬਿਲਕੁਲ ਵੀਰ ਜੀ।
ਇਸ ਕਰਕੇ ਕੋਸ਼ਿਸ਼ ਕਰੋ ਕਿ ਕੰਮ ਇੰਜ ਦੇ ਕਰੋ ਕਿ ਤੁਹਾਡੀ ਉਹ ਮੁਸੀਬਤ ਟਲ ਜੇ।
ਟਲ ਜੇ, ਬਿਲਕੁਲ।
ਕਿਸੇ ਦਾ ਭਲਾ ਕਰੋਗੇ ਤੇ ਤੁਹਾਡੇ ਵਾਸਤੇ ਹੀ ਭਲਾ ਹੋਏਗਾ, ਤੁਹਾਡੀਆਂ ਮੁਸੀਬਤਾਂ ਵੀ ਦੂਰ ਹੋ ਜਾਣਗੀਆਂ।
ਬਿਲਕੁਲ ਵੀਰ ਜੀ।
ਲੇਕਿਨ ਅਸੀਂ ਲੋਕ ਉਹ ਕੰਮ ਨਹੀਂ ਕਰਨੇ ਤੇ ਇੰਜ ਦੇ ਜਿਹੜੇ ਤੋਹਮਾਤ ਇਹਨਾਂ ਵਿੱਚ ਫਸੇ ਰਹਿਣਾ।
ਇਹਨਾਂ ਦੇ ਉੱਤੇ ਯਕੀਨ ਪੱਕਾ ਰੱਖਣੇ ਆਪਣਾ।
ਹਾਂਜੀ, ਤੇ ਇਸ ਦੇ ਬਾਰੇ Sant Singh maskeen ਜੀ ਦੱਸਦੇ ਪਏ, ਬੜੀਆਂ ਵਧੀਆ ਗੱਲਾਂ ਕੀਤੀਆਂ ਵੀਰ ਜੀ, ਸਾਨੂੰ ਤੇ ਬਹੁਤ ਵਧੀਆ ਲੱਗਾ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।